ਉਹ ਭੇਜ ਦੇ ਫਿਰ ਛੇਤੀ, ਹੈਂ ਛੇਤੀ ਦੇਖ ਯਾਰ ਜੇ ਬਣਦਾ ਕੋਈ ਹੱਲ, ਨਹੀਂ ਫਿਰ ਹੋਰ ਕੁਝ ਦੇਖਾਂਗੇ ਆਪਾਂ। ਹੋਰ ਇਹ ਤਾਂ ਝੜਨ ਲੱਗੀ ਪਈ ਆ ਸਾਰੀ। ਮੈਂ ਤਾਂ ਹੁਣ ਦੇਖ ਲਾ ਟਰਾਂਸਫਾਰਮਰ ਥੱਲੋਂ ਵੱਢ ਕੇ ਹਟਿਆਗਾ, ਕਿੰਨਾ ਥਾਂ ਵੱਢਤਾ, ਪਰਾਂ ਵਢਾ ਦਈਏ। ਹੈਂ ਚੰਗਾ ਚੰਗਾ ਭੇਜ ਦੇ।
ਬਾਈ ਕੀ ਹੋ ਗਿਆ? ਬੜਾ ਪਰੇਸ਼ਾਨ ਜਿਹਾ ਲੱਗ ਰਿਹਾ।
ਉਹ ਪਰੇਸ਼ਾਨ ਕੀ ਭਾਈ, ਆਹ ਦੇਖ ਲਾ ਹੁਣ ਕਣਕ ਪੱਕੀ ਪਈ ਆ ਸਾਰੀ, ਵੱਢਣ ਵਾਲੀ ਹੋਈ ਪਈ ਆ, ਝੜੀ ਜਾਂਦੀ ਹੈਗੀ।
ਫਿਰ ਇਹਨੂੰ ਵਢਾ ਲਾ,
ਹੁਣ ਲੇਬਰ ਨਹੀਂ ਮਿਲਦੀ ਨਾ ਮਸ਼ੀਨ ਮਿਲ ਮਸ਼ੀਨ ਵੀ ਨਹੀਂ ਮਿਲ ਰਹੀ, ਕੀ ਕਰੀਏ ਹੁਣ ਦੱਸ, ਔਖਾ ਹੋਇਆ ਪਿਆ।
ਮਸ਼ੀਨ ਨਾਲ ਵਢਾ ਲੈ ਫਿਰ।
ਮੈਨੂੰ ਤਾਂ ਸੋਚ ਸੋਚ ਕੇ ਮੇਰੇ ਤਾਂ ਇੱਥੇ ਵੀ ਦਰਦ ਹੋਣ ਲੱਗ ਗਿਆ।
ਹੈ ਬਾਈ, ਕਿੱਥੇ ਦਰਦ ਹੁੰਦਾ?
ਹੈਂ ਆ ਉਰੇ ਜੇ ਇੱਥੇ ਜੇ ਹੋਈ ਜਾਂਦਾ ਹੈ,
ਫਿਰ ਮੈਨੂੰ ਤਾਂ ਲੱਗਦਾ ਤੈਨੂੰ ਅਟੈਕ ਹੋਊਗਾ।
ਊਂ ਹੋਰ ਹੀ ਮਰੀ ਜਾਊ ਜਬਲੀਆਂ ਆਪਦੀਆਂ, ਅਟੈਕ ਹੋਊਗਾ ਨਾਲੇ ਹੋਰ।
ਬਾਈ ਇਹ ਤਾਂ ਅਟੈਕ ਦੀ ਨਿਸ਼ਾਨੀ ਆ, ਤੂੰ ਚੈੱਕ ਕਰਾ ਲੈ ਡਾਕਟਰ ਡਾਕਟਰ ਤੋਂ।
ਹੈਂ ਉਹ ਨਹੀਂ ਹੁੰਦਾ,
ਕਣਕ ਤਾਂ ਬਾਅਦ ਚ ਵਢਾ ਲਈ, ਜੇ ਤੂੰ ਮਰ ਗਿਆ ਫਿਰ ਕੀ ਹੋਊਗਾ?
ਉਹ ਕੁਛ ਨਹੀਂ ਹੁੰਦਾ, ਕਾਹਨੂੰ ਹੁੰਦਾ ਅਟੈਕ, ਹੋਰ ਹੀ ਮਰੀ ਜਾਂਦੀਆਂ ਬੌਲੀਏ, ਐ ਨਹੀਂ ਬੋਲਦੇ ਹੁੰਦੇ। ਤੂੰ ਐਂ ਦੇਖ ਵੀ ਇਹ ਹੁਣ ਵਢਾਈਏ ਕਿਵੇਂ ਆਪਾਂ, ਇਹ ਲੇਬਰ ਬੁਲਾਈਏ?
ਹਾਂ, ਬੁਲਾਣੀ ਪੈਣੀ ਆ।
ਲੇਬਰ ਵਾਲੇ ਖਰਚਾ ਬਾਹਲਾ ਪੈ ਜੂ, ਅੱਜ ਕੱਲ ਕੋਈ ਵੱਢਦਾ ਨਹੀਂ, ਸਰੀਰ ਤਾਂ ਸੋਹਲ ਹੋਏ ਪਏ ਨੇ ਸਾਰਿਆਂ ਦੇ। ਇਹਨੂੰ ਵੱਢੂ ਕਿਹੜਾ? ਹੋ ਉੱਥੇ ਤੱਕ ਹੈ, ਕਿਹੜਾ ਹੱਥ ਪਾਊ ਇਹਨੂੰ? ਇਹਦਾ ਮਸ਼ੀਨ ਏ ਪੁੱਛਣੀ ਪਊ ਆਪਾਂ ਨੂੰ।
ਐਡੀ ਤਾਂ ਗੱਲ ਨਹੀਂ ਹੈਗੀ, ਵੈਸੇ ਆਪਾਂ ਦੋਨੋਂ ਵੀ ਵੱਢ ਸਕਦੇ ਆ ਤਾਂ।
ਨਾ ਭਾਈ ਮੈਥੋਂ ਤਾਂ ਨਹੀਂ, ਮੈਂ ਤਾਂ ਆਹ ਦੇਖ ਲਾ ਇੰਨਾ ਕੁ ਥਾਂ ਵੱਢਿਆ ਤੇ ਹੌਂਕਣ ਲੱਗਿਆ ਪਿਆ ਮੈਂ ਤਾਂ ਕੁੱਤੇ ਵਾਂਗੂ।
ਨਾ ਵੱਢਣ ਨੂੰ ਤਾਂ ਮੈਂ ਕੱਲੀ ਵੱਢਦਾ ਇਹ।
ਹੈਂ ਅੱਛਾ ਕੱਲੀ ਨਾ ਤੂੰ ਕਿਤੇ ਕੁਛ ਹੋਰ ਵੱਢ ਦੇ।
ਹੋਰ ਪਰ ਇੱਕ ਸ਼ਰਤ ਆ, ਵੱਢ ਤਾਂ ਦਊਂਗੀ ਦੇਖ ਲੈ, ਅੱਧੀ ਕਣਕ ਮੈਨੂੰ ਦੇਣੀ ਪੈਣੀ ਆ।
ਹੈਂ ਅੱਧੀ ਮੈਂ ਕਹਿੰਦਾ ਮੈਂ ਤੈਨੂੰ ਚੌਥਾ ਹਿੱਸਾ ਰੱਖ ਕੇ ਸਾਰੀ ਦੇ ਦੂੰਗਾ, ਵੱਢ ਦੇ ਲੈ।
ਠੀਕ ਆ ਫਿਰ ਵੱਢ ਦਿੰਨੀ ਆ, ਲਿਆ
ਹਾਂ ਲਿਆਵਾਂ ਦਾਤੀ? ਚੱਲ ਠੀਕ ਆ ਮੈਂ ਦਾਤੀ ਲਿਆਉਂਗਾ, ਵੱਢਣੀ ਚਾਹੀਦੀ ਆ ਇਹ ਸਾਰੀ। ਦੇਖ ਲੈ ਕਿੰਨੀ ਆ, ਹੋ ਉੱਥੇ ਤੱਕ ਆ ਇਹ ਟਾਹਲੀ ਤੱਕ ਐ, ਵੱਢੀ ਨਹੀਂ ਜਾਣੀ ਤੇਥੋਂ।
ਵੱਢ ਦੂੰਗੀ ਬਾਈ, ਪਰ ਐ ਆ ਪੰਦਰਾਂ ਵੀਹ ਦਿਨ ਲੱਗ ਜਾਣਗੇ।
ਹੂੰ ਜਾ ਬੌਲੀਏ, ਇੰਨੇ ਟਾਈਮ 'ਚ ਮੀਂਹ ਪੈ ਕੇ ਗਲ ਜੂਗੀ ਇਹ, ਕਿੱਥੇ ਸਾਂਭਾਂਗੇ ਇਹਨੂੰ?
ਲੈ ਫਿਰ ਬਈ ਇੱਕ ਦਿਨ ਚ ਥੋੜੀ ਵੱਢ ਜੂਗੀ ਇਹ।
ਹੂੰ ਓਏ ਇਹ ਤਾਂ ਘੰਟੇ ਮਿੰਟਾਂ ਵਾਲੀ ਕੰਮ ਆ, ਇਹ ਤਾਂ ਨਿਮੇੜਨ ਵਾਲਾ ਕੰਮ ਆ, ਇਹ ਤਾਂ ਝੜੀ ਤਾਂ ਜਾਂਦੀ ਆ।
ਹਾਂ ਹਾਂ ਲੈ ਘੰਟੇ ਮਿੰਟ ਨੂੰ ਮੈਂ ਜਾਦੂ ਮਾਰੂੰਗੀ ਹੁਣ।
ਉਦੋਂ ਨੂੰ ਤਾਂ ਇਹਦੀ ਤੂੜੀ, ਉਹ ਤੂੜੀ ਬਣ ਕੇ ਉੱਡ ਜੂ ਉਦੋਂ ਨੂੰ ਤਾਂ ਇਹਦੀ, ਜਦੋਂ ਨੂੰ ਤੂੰ ਵੱਢੇਂਗੀ। ਹੋਰ
ਫੇਰ ਲੈ ਹੁਣ ਇੰਨਾ ਕੁ ਟਾਈਮ ਤਾਂ ਲੱਗੂਗਾ, ਮਰਨਾ ਮੈਂ।
ਉਹ ਨਹੀਂ, ਤੂੰ ਤਾਂ ਆਪ ਦੀਆਂ ਹੀ ਮਰੀ ਜਾਂਦੀ ਐ। ਨਹੀਂ ਇਹ ਐ ਨਹੀਂ ਚੱਲਦਾ ਹੁੰਦਾ ਕੰਮ।
ਹੋਰ ਹੈਂ?
ਚੱਲ ਅੱਛਾ, ਹੋਰ ਸੁਣਾ
ਹੋਰ ਤਾਂ ਠੀਕ ਆ ਬਸ, ਘਰ ਬਾਰ ਠੀਕ ਆ।
ਘਰ ਬਾਰ? ਆਈ ਨਹੀਂ ਮੋਟਰ?
ਨਾ ਮੋਟਰ ਹੁਣ ਕਾਹਦੇ ਵਾਸਤੇ ਛੱਡਣੀ ਆ, ਹੁਣ ਤਾਂ ਕਣਕ ਤਾਂ ਪੱਕੀ ਪਈ ਆ ਆਪਣੀ।
ਆ ਇੱਧਰ ਤਾਂ ਤੇਰੀ ਫਸਲ ਸੁੱਕੀ ਜਾ ਰਹੀ ਹੈ, ਮਰ ਗਈ ਹੈ ਤਾਂ।
ਇਹ ਤਾਂ ਉਹ ਬਾਜਰਾ ਬੀਜਿਆ ਹੋਇਆ ਬਾਡਾਂ ਵਾਲਾ।
ਅੱਛਾ,
ਹਾਂ, ਉਹ ਹੋਊਗਾ ਇਹ ਚ, ਉਹ ਲਾਇਆ ਹੋਇਆ ਆਪਣਾ ਬਾਜਰਾ। ਮੇਰੇ ਤਾਂ ਇੱਧਰਲਾ ਪਾਸਾ ਦੁਖੀ ਜਾਂਦਾ, ਪਤਾ ਨਹੀਂ ਕੀ ਹੋ ਗਿਆ, ਕਈ ਦਿਨਾਂ ਦਾ ਦੁਖੀ ਜਾਂਦਾ ਇੱਧਰਲਾ।
ਕਿੱਧਰ ਲਾ?
ਆ ਇੱਥੇ ਕੋਈ ਗੱਲ ਹੋ ਗਈ ਤੀ।
ਮੈਨੂੰ ਲੱਗਦਾ ਬਾਈ ਤੇਰੇ ਪਾਥਰੀ ਵੀ ਆ।
ਚੱਲ ਬਹਿ ਕੇ ਗੱਲ ਕਰਦੇ ਆ, ਮੇਰੇ ਤੋਂ ਬਾਹਲਾ ਟਾਈਮ ਖੜਿਆ ਨਹੀਂ ਜਾਂਦਾ। ਗੋ ਉਹ ਗੋਡੇ ਦੁਖਦੇ ਨੇ।
ਕਿਉਂ ਬਾਈ? ਮੈਨੂੰ ਲੱਗਦਾ ਤੇਰੇ ਗੋਡੇ ਨਾ ਨਵੇਂ ਪੈਣੇ ਆ।
ਹੈਂ
ਗੋਡੇ ਤੇਰੇ, ਮੜ ਜਾ ਉਧਰ ਨੂੰ ਹੋ ਜਾ, ਗੋਡੇ ਤੇਰੇ ਨਵੇਂ ਪੈਣ ਵਾਲੇ ਆ।
ਹੈਂ ਉਹ ਹੋਰ ਹੀ ਮਰੀ ਜਾਂਦੀਆਂ ਤੂੰ ਤਾਂ ਬੌਲੀਆਂ ਗੱਲਾਂ। ਗੋਡਿਆਂ ਨੂੰ ਦੱਸ ਇਹਨਾਂ ਨੂੰ ਨਵੇਂ ਕੀ ਹੋਇਆ, ਚੰਗੇ ਭਲੇ ਤਾਂ ਹੈਗੇ ਨੇ, ਬਸ ਉਹ ਐ ਵੀ ਥੋੜੇ ਜਿਹੇ ਜਰਕ ਮਾਰਦੇ ਨੇ, ਖੜਕਦੇ ਜੇ ਨੇ। ਆਦੇ ਆਦੇ ਐ ਖੜਕਦੇ ਨੇ। ਹੋਰ
ਫਿਰ ਹੁਣ ਉਮਰ ਵੀ ਤਾਂ ਦੇਖ ਤੇਰੀ ਕਿੱਥੇ ਆ।
ਇਹ ਉਮਰ ਤਾਂ ਕੀ, ਮੇਰੇ ਤਾਂ ਆਹ ਚੀਜ਼ ਵੀ ਬਹੁਤ ਦੁਖਦੀ ਆ। ਆਹ ਦੇਖ, ਇੱਧਰ ਨੂੰ ਤਾਂ ਮੁੜ ਜਾਂਦਾ, ਇੱਧਰ ਨੂੰ ਨਹੀਂ। ਆਹ ਦੇ ਇੱਥੇ ਜਰਕ ਪੈਂਦੀ ਆ, ਇੱਥੇ ਆਹ ਚੀਜ਼ ਬਾਹਲੀ ਦਰਦ ਕਰਦੀ ਆ ਇਹ।
ਆ ਦੁਖਦੀ ਆ ਭਲਾ?
ਹਾਂ ਹਾਂ ਆਹ ਹਾਂ ਆਹ ਦੇ ਆਹ ਦੇ ਐ ਬਸ ਛੇੜਨਾ। ਆਹ
ਬਾਈ ਆ ਤਾਂ ਬਹੁਤ ਭੈੜੀ ਬਿਮਾਰੀ ਆ ਜਿਹੜੀ ਤੈਨੂੰ ਲੱਗੀ ਹੋਈ ਆ।
ਉਹ ਹੁਣ ਕਿਹੜੀ ਨਿਕਲਿਆ ਈ ਬਾਬਾ ਗੁਰੂ, ਤੂੰ ਮੈਨੂੰ ਲੱਗਦਾ ਸਿਵਲ ਸਰਜਨ ਬਣੀ ਬੈਠੀ ਆ, ਹੋਰ ਹੀ ਬਿਮਾਰੀਆਂ ਗਣਾਈ ਜਾਂਦੀਆਂ ਹੋਰ।
ਕਾਹਨੂੰ? ਮੇਰੇ ਰਿਸ਼ਤੇਦਾਰਾਂ ਨੂੰ ਬਹੁਤ ਬਿਮਾਰੀਆਂ।
ਆਏ ਚੰਗਾ।
ਜਿਹੜੀ ਸਾਡੀ ਉਹ ਹੈ ਨੀ ਤੀ ਮੇਰੀ ਨਣਦ ਦੀ ਅੱਗੇ ਖਾਸੀ ਦੂਰ ਰਿਸ਼ਤੇਦਾਰੀ ਆ, ਉਹਨੂੰ ਆਹੀ ਆਹੀ ਦਿੱਕਤ ਸੀ।
ਹਾਂ ਹਾਂ ਹਾਂ, ਮੇਲੋ ਦੇ।
ਇਹਨੂੰ ਇਹਨੂੰ ਸਰਵਾਈਕਲ ਕਹਿੰਦੇ ਆ।
ਉਹ ਕਿਹੜੀ ਤੀ ਉਹ ਕੁੜੀ ਮੇਲੋ ਦੇ?
ਉਹ ਤਾਂ ਮਰ ਕੇ ਨਿਕਲੀ ਆ। ਹਾਂ, ਪਰਸੋਂ ਭੋਗ ਸੀ ਮੇਲੋ ਦਾ।
ਉਹ ਉਹੀ ਮਰੀ ਜਾਂਦੀ ਆ ਹੋਰ ਹੀ। ਉਹ ਤਾਂ ਵਿਚਾਰੀ ਚੰਗੀ ਭਲੀ ਤੀ, ਉਹ ਤਾਂ ਕੋਠੇ ਤੋਂ ਡਿੱਗ ਕੇ ਮਰੀ ਆ।
ਬਾਈ ਚੰਗਾ ਭਲਾ ਤਾਂ ਹੁਣ ਤੂੰ ਵੀ ਬੈਠਿਆ
ਉਹ ਮੈਂ ਤਾਂ ਚੱਲ ਹੁਣ ਉਮਰ ਹੋ ਗਈ, ਕੀ ਕਰੀਏ। ਆ ਇੱਕ ਆਹ ਚੀਜ਼ ਆਹ ਵਾਲੀ ਦਰਦ ਇੱਥੇ ਆਹ ਦੇ ਐ ਨਹੀਂ ਮੁੜਿਆ ਜਾਂਦਾ। ਮੈਂ ਤਾਂ ਮਸਾਂ ਵੱਢੀ ਆ ਕਣਕ, ਉੱਥੇ ਬਹਿ ਕੇ ਦੇਖ ਲਾ। ਹੋਰ ਕੀ ਕਰੀਏ।
ਬਾਈ ਹੁਣ ਮੈਨੂੰ ਤਾਂ ਲੱਗਦਾ ਤੇਰੇ ਪਾਥਰੀ ਵੀ ਆ। ਆ ਆ ਉਰੇ ਨੂੰ ਦਰਦ ਜਾਂਦਾ ਹੋਣਾ ਇਹਦਾ ਪਿੱਛੇ ਨੂੰ।
ਉਹ ਚੱਲ ਹੋਰ ਹੀ ਮਰੀ ਜਾਂਦੀ ਪਾਥਰੀ। ਹੁਣ ਪਾਥਰੀ ਕਿੱਥੋਂ ਆ ਗਈ ਦੱਸ ਹੈ?
ਲੈ ਪਤਾ ਲੱਗਦਾ ਹੁਣ।
ਉਹ ਮੈਂ ਤਾਂ ਖਾਰਾ ਖੂਰਾ ਪੀ ਕੇ ਕੱਢ ਲੈਣਾ ਪਾਥਰੀ, ਇਹ ਤਾਂ ਉਹੀ ਬਸ।
ਜੇ ਤੂੰ ਮੇਰੀ ਮੰਨੇ ਨਾ, ਕਣਕ ਤਾਂ ਵਢਾ ਲਈ ਬਾਅਦ ਚ, ਪਹਿਲਾਂ ਤੂੰ ਡਾਕਟਰ ਕੋਲ ਜਾਇਆ।
ਹਾਂ ਹਾਂ, ਕਿਉਂ, ਡਾਕਟਰ ਕੋਲੇ ਕੀ ਆ?
ਛੱਤੀ ਦਾ ਤੈਨੂੰ ਬਿਮਾਰੀਆਂ ਲੱਗੀਆਂ, ਐ ਨਾ ਹੋਵੇ ਕਿਤੇ ਉਧਰ ਮਸ਼ੀਨ ਕਪੈਣ ਕਣਕ ਵੱਢਦੀ ਹੋਵੇ, ਤੂੰ ਉੱਥੇ ਮਰ ਮੁਰ ਜਾਵੇਂ ਫੇਰ।
ਉਹ ਚਲੋ ਤੂੰ ਤਾਂ ਹੋਰ ਹੀ ਸਿਵਲ ਸਰਜਨ ਬਣੀ ਖੜੀ ਆ। ਤੂੰ ਮੈਨੂੰ ਐ ਦੱਸ, ਤੈਨੂੰ ਭੇਜਿਆ ਕਿਹਨੇ ਉੱਥੇ ਵੀ ਬਾਈ ਖੇਤ ਬੈਠਾ?
ਮੈਂ ਤਾਂ ਖਾਸੇ ਦਿਨ ਹੋ ਗਏ ਤੈਨੂੰ ਦੇਖਿਆ ਨਹੀਂ, ਮੈਂ ਤਾਂ ਘਰ ਦੇ ਅੱਗੇ ਦੀ ਲੰਘੀ ਜਾ ਰਹੀ ਸੀ ਤੇ ਮੈਂ ਕਿਹਾ ਚੱਲ ਮੈਂ ਤੇਰੀ ਖਬਰ ਲੈ ਕੇ ਆਵਾਂ।
ਆਹੋ ਉਹ ਤਾਂ ਚੱਲ ਠੀਕ ਆ।
ਸੱਚ ਆ
ਗਲਾ ਵੀ ਮੇਰਾ ਤਾਂ ਖਾਸਾ ਉਹ ਹੋ ਰਿਹਾ ਖਰਾਬ ਜਾ,
ਗਲ ਵੀ ਖਰਾਬ ਹੋ ਰਿਹਾ,
ਹੋਰ ਖੁਰਕ ਜੀ ਹੋਈ ਜਾਂਦੀ ਆ, ਪਤਾ ਨਹੀਂ ਬੋਲਿਆ ਘੱਟ ਜਾਂਦਾ, ਕੀ ਹੋ ਗਿਆ।
ਦੁਖਦਾ ਵੀ ਆ?
ਹਾਂ ਦੁਖਦਾ, ਹੋਰ ਲੈ ਦੁਖਦਾ ਪੂਰਾ ਗਲਾ।
ਹਾਏ ਮੈਂ ਮਰ ਜਾ, ਤੇਰੇ ਤਾਂ ਟੌਂਸਰ ਵੀ ਆ।
ਹੁਣ ਇਹ ਕਿਹੜੀ ਬਿਮਾਰੀ ਆ ਗਈ, ਹੋਰ ਹੀ ਮਰੀ ਜਾਂਦੀਆਂ ਟੌਂਸਰਾਂ ਨੂੰ। ਮੈਂ ਦੱਸ ਕੀ ਦੁਰਗਾ ਰੰਗੀਲਾਂ ਵੀ ਹੇਕਾਂ ਲਾ ਲਾ ਗਾਉਣਾ ਮੈਂ, ਹੈ ਇਹ ਕਾਹਦੇ ਨਾਲ ਫੁੱਲ ਗਏ ਹੁਣ?
ਹੁਣ ਖਬਰੇ ਕੀ ਅੱਗ ਸਵਾਹ ਕਰਦਾ ਤੂੰ ਖਾਂਦਾ ਪੀਂਦਾ?
ਉਹ ਖਾਂਦੇ ਪੀਂਦੇ ਦਾ ਕੁਛ ਨਹੀਂ, ਬਸ ਐਂ ਵੀ ਕਾਰ ਕਦੇ ਕਦੇ ਲਾ ਲਈਦਾ, ਹੱਡ ਭੰਨਣੀ ਜੀ ਜਿਹੜੀ ਹੁੰਦੀ ਆ ਇਹ ਸੈੱਟ ਹੋ ਜਾਂਦੀ, ਠੀਕ ਹੋ।
ਫੇਰ ਵੀ ਤੂੰ ਇੱਕ ਵਾਰੀ ਨਾ ਡਾਕਟਰ ਨੂੰ ਬਾਈ ਦਿਖਾ ਲਾ।
ਚੰਗਾ, ਕੋਈ ਨਾ ਮੈਂ ਦਿਖਾ ਆਉਂਗਾ ਡਾਕਟਰ।
ਹਾਂ, ਮੈਂ ਤਾਂ ਉਹ ਸੱਚ ਉਸ ਦਿਨ ਖਾਸੇ ਦਿਨ ਹੋ ਗਏ ਤੇਰੇ ਬਾਹਰ ਅੱਗੇ ਲੰਘੀ ਜਾਂਦੀ ਸੀ, ਉੱਚੀ ਉੱਚੀ ਰੋ ਰਿਹਾ ਸੀ ਤੂੰ, ਕੀ ਹੋ ਗਿਆ ਸੀ ਬਾਈ?
ਹਾਂ ਹੂੰ ਹਾਂ, ਉਹ ਤਾਂ ਗੱਲ ਐ ਤੀ,
ਮੈਂ ਤਾਂ ਤਾਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਚੱਲ ਪੁੱਛ ਕੇ ਆਵਾਂ ਗੱਲ ਕੀ ਆ।
ਉਹਦਾ ਗੱਲ ਐ ਤੀ ਭਾਈ, ਇਹ ਤਾਂ ਪੰਛੀ ਬੋਲਦਾ। ਗੱਲ ਐ ਤੀਗੀ, ਮੈਂ ਨਾ ਇੱਕ ਦਿਨ ਰੱਖ ਲਿਆ ਵਰਤ।
ਅੱਛਾ।
ਹਾਂ, ਉਹ ਮੇਰੇ ਘਰ ਦੇ ਕਹਿੰਦੇ ਵੀ ਮੈਂ ਤੇਰਾ ਵਰਤ ਰੱਖੂੰਗੀ ਵੀ ਤੇਰੀ ਲੰਬੀ ਉਮਰ ਹੋਊ। ਮੈਂ ਇੱਕ ਦਿਨ ਵਰਤ ਰੱਖ ਲਿਆ, ਮਖਾਂ ਵੀ ਚੱਲ ਵੀ ਅੱਜ ਮੈਂ ਵੀ ਵਰਤ ਰੱਖਦਾ, ਵੀ ਨਾਲੇ ਦੇਖਦਾ ਮੈਂ ਵੀ ਕਿਹਦਾ ਵਰਤ ਰੱਖਦੀ ਆ ਤੂੰ, ਕਿਵੇਂ ਉਮਰ ਲੰਬੀ ਹੁੰਦੀ ਆ।
ਅੱਛਾ। ਹੂੰ।
ਇਹ ਤਾਂ ਗੱਲ ਐ ਸੀਗੀ, ਆ ਦੇ ਐ ਮੈਥੋਂ ਤਾਂ ਐ ਵੀ ਨਹੀਂ ਲੱਤ ਰੱਖੀ ਜਾਂਦੀ, ਮੇਰੇ ਇੱਥੇ ਦਰਦ ਹੁੰਦਾ ਬਹੁਤ ਜ਼ਿਆਦੇ।
ਬਾਈ ਮੈਂ ਤੈਨੂੰ ਕਹਿ ਤਾਂ ਰਹੀ ਆ, ਤੇਰਾ ਤਾਂ ਹਾਲਤ ਜਮਾ ਖਰਾਬ ਹੈ, ਤੂੰ ਮੰਨਦਾ ਨਹੀਂ ਹੈਗਾ।
ਹਾਂ,
ਤੂੰ ਤਾਂ ਮੈਨੂੰ ਲੱਗਦਾ ਐਤਕੀ ਸਿਆਲ ਮਸਾਂ ਕੱਢਣਾ।
ਓਏ ਹੋਰ ਹੀ ਨਾ ਤੂੰ ਬੋਲੀ ਜਾ ਬਾਬਾ ਗੁਰੂ, ਜਵਾਕ ਮੇਰੇ ਨਿਆਣੇ ਨੇ ਹਲੇ, ਐਵੇਂ ਫਾਲਤੂ ਦੀ ਭਕਾਈ ਨਹੀਂ ਮਾਰਦੇ ਹੁੰਦੇ।
ਮੈਂ ਵੀ ਤਾਂ ਹੁਣ ਦੇਖ ਤੇਰੀ ਉਮਰ ਦੀ ਆ, ਮੈਂ ਘੋੜੇ ਵਾਂਗੂ ਭੱਜੀ ਫਿਰਦੀ ਆ।
ਹਾਂ, ਉਹ ਤੇਰੀ ਗੱਲ ਕੁਛ ਹੋਰ ਆ ਭਾਈ, ਮੈਂ ਤਾਂ ਹੁਣ ਛੱਤੀ ਥਾਵਾਂ ਡਿੱਗਿਆ, ਮੈਂ ਤਾਂ ਛੱਟਾਂ ਫੇਟਾਂ ਖਾਈ ਖੜਾ ਕੰਧਾਂ ਕੋਲੇ।
ਫੇਰ ਇੰਨੀਆਂ ਕੰਧਾਂ ਕੋਲੇ ਕਾਹਨੂੰ ਟੱਪਣੀਆਂ ਹੁੰਦੀਆਂ।
ਹੋਰ ਉਹ ਐਵੇਂ ਨਹੀਂ, ਗਲਤ ਪਾਸੇ ਨਹੀਂ, ਉਵੇਂ ਨਹੀਂ ਕਹਿੰਦਾ ਤੈਨੂੰ ਮੈਂ। ਹੁਣ ਚੜ੍ਹਦੇ ਕਰਦੇ ਕਈ ਵਾਰੀ ਸੱਟ ਵੱਜਦੀ ਆ, ਖੇਤ ਕੰਮ ਕਰਦੇ ਆ ਤਾਂ ਹਨਾ ਇੱਧਰੋਂ ਉੱਧਰੋਂ ਸੱਟ ਵੱਜਦੀ ਆ।
ਹੂੰ।
ਉਹਦੇ ਇੱਕ ਦਿਨ ਮੈਂ ਕੱਸੀ ਟੱਪਣ ਲੱਗ ਗਿਆ, ਇੱਥੋਂ ਡਿੱਗ ਪਿਆ, ਪੈਰ ਮੇਰਾ ਆਹ ਚੱਪਣੀ ਹਿੱਲ ਗਈ। ਹੁਣ ਇਹ ਘੱਟ ਕੰਮ ਕਰਦੀ ਆ, ਖੜਕਦੀ ਆ ਇਹ, ਆਦੇ ਐ ਇਹਦਾ ਬਾਹਲਾ ਕੁਛ ਹੋਇਆ ਪਿਆ ਹੁਣ, ਪਰ ਠੀਕ ਆ, ਚੱਲੀ ਜਾਂਦਾ ਕੰਮ।
ਚੱਲ ਕੋਈ ਨਾ।
ਆ ਦੇ ਐ ਐ ਕਰਕੇ ਬੈਠਣਾ ਪੈਂਦਾ, ਐ ਫੜ ਕੇ ਐ। ਹਾਂ, ਹੋਰ ਤੇ ਮੈਂ ਐ ਕਹਿੰਦਾ ਸੀ ਗੱਲ ਉਦੋਂ ਭਾਈ ਮੈਂ ਰੱਖ ਲਿਆ ਵਰਤ,
ਹੂੰ ਹੂੰ। ਬਹੁਤ ਬੁਰਾ ਹਾਲ ਆ ਤੇਰਾ ਤਾਂ। ਅੱਛਾ। ਅੱਛਾ।
ਤੇ ਮਖਾਂ ਵੀ ਚੱਲ ਕੋਈ ਦੇਖਾਂਗੇ ਵੀ ਹਨਾ, ਜੇ ਬਾਬਾ ਹੋਊਗਾ ਕਰਨੀ ਦਾ ਮਾਲਕ ਵੀ ਆਪੀ ਰੋਟੀ ਖਵਾ ਦੂ ਮੈਨੂੰ ਹਨਾ, ਚਾਹੇ ਵੀ ਕੁੱਟ ਕੇ ਖਵਾ ਦੇ, ਚਾਹੇ ਮਾਰ ਕੁੱਟ ਕੇ, ਵੀ ਤਾਂ ਰੋਟੀ ਖਾਊ ਮੈਂ ਤਾਂ।
ਹੂੰ। ਅੱਛਾ। ਹਾਂ। ਹੂੰ।
ਤੇ ਗੱਲ ਕੀ ਹੋਈ ਉਧਰੋਂ, ਚੱਲ ਮੇਰੇ ਘਰ ਦੀ ਭਾਈ ਲੜ ਪਈ ਮੇਰੇ ਨਾਲ ਵੀ ਇਹ ਰੋਟੀ ਨਹੀਂ ਖਾਂਦਾ, ਤੇ ਮੈਂ ਉਹਨੂੰ ਕੁੱਟਿਆ।
ਅੱਛਾ।
ਉਹਦੇ ਚੱਲ ਧੌਲ ਧੱਫਾ ਕਰਤਾ ਭਾਈ, ਉਹ ਤਾਂ ਫੋਨ ਮਾਰਤਾ ਉਹਨੇ ਪਿੰਡ ਆਪਦੇ ਸਾਲੇ, ਮੇਰੇ ਸਾਲਿਆਂ ਨੂੰ, ਉਹਨਾਂ ਨੂੰ ਫੋਨ ਲਾਤਾ, ਕਹਿੰਦੀ ਵੀ ਐਂ ਕਰਕੇ ਐਂ ਕਰਦਾ। ਉਹ ਆ ਗਏ, ਉਹ ਤਾਂ ਛੇ ਸੱਤ ਜਣੇ, ਤੇ ਹੋਰ ਉਹਨਾਂ ਨੇ ਫਿਰ ਮੈਨੂੰ ਕੁੱਟ ਕੇ ਰੋਟੀ ਖਵਾਈ, ਉਹ ਤਾਂ ਤਾਂ ਇਹ ਗੱਲ ਹੋ ਗਈ ਤੇ।
ਅੱਛਾ। ਅੱਛਾ, ਮੈਨੂੰ ਹੁਣ ਪਤਾ ਲੱਗਿਆ ਵੀ ਤੇਰਾ ਸਰੀਰ ਕਿਉਂ ਨਹੀਂ ਕੰਮ ਕਰਦਾ।
ਹੋਰ। ਹਾਂ, ਕਿਵੇਂ?
ਇਹ ਤਾਂ ਤੇਰੇ ਸਹੁਰਿਆਂ ਨੇ ਕੁੱਟਿਆ ਹੋਇਆ ਤੈਨੂੰ।
ਉਹ ਕੁੱਟਿਆ ਕਾਹਨੂੰ ਹੋਇਆ, ਹੋਰ ਨਾ ਕਿਸੇ ਕੋਲੇ ਕਹਿ ਦੀ, ਕੁੱਟਿਆ ਨਹੀਂ। ਉਹ ਤਾਂ ਬਸ ਊਂ ਧੌਲ ਧੱਪਾ ਹੱਥ ਜਦੋਂ ਮੈਂ ਉਟਾ ਲਏ, ਮੈਂ ਕੰਧ 'ਚ ਜਾ ਕੇ ਵੱਜਿਆ, ਉਦੋਂ ਮੇਰਾ ਸੱਟ, ਉਹਨਾਂ ਨੂੰ ਕੁੱਟਿਆ ਮੈਂ ਜ਼ਿਆਦੇ ਉਦੋਂ ਸੱਟ ਫੇਟ।
ਜਿੰਨਾ ਮਰਜ਼ੀ ਝੂਠ ਬੋਲੀ ਜਾ।
ਉਹ ਕਾਹਨੂੰ ਝੂਠ ਬੋਲਦੇ ਆ, ਹੋਰ ਹੀ ਗੱਲਾਂ। ਉਹ ਮੈਂ ਕੁੱਟੇ ਤੀ ਉਹ ਅਸਲ 'ਚ। ਹੋਰ।
ਬਈ ਤੇਰਾ ਸਰੀਰ ਤਾਂ ਕੰਮ ਨਹੀਂ ਕਰਦਾ।
ਹੂੰ।
ਮੈਨੂੰ ਤਾਂ ਲੱਗਦਾ ਤੂੰ ਇੱਕ ਥੱਪੜ ਨਹੀਂ ਮਾਰ ਸਕਦਾ ਕਿਸੇ, ਜਿਹੜੀ ਤੇਰੀ ਹਾਲਤ ਹੈ, ਤੂੰ ਕਿੱਥੇ ਕੁੱਟ ਲੇਗਾ?
ਬਾ ਉਹ ਥਰੇ ਕਿਹੜੀਆਂ ਗੱਲਾਂ ਕਰਦੀਆਂ, ਭਲਵਾਨੀ 'ਚ ਬਥੇਰੇ ਝੰਡੇ ਗੱਡੇ ਨੇ ਮੈਂ ਆ ਇੱਥੇ। ਉਦੋਂ ਝੰਡਿਆਂ ਦਾ ਕੰਮ ਹੁੰਦਾ ਸੀ ਮੇਰਾ।
ਅੱਛਾ।
ਹਾਂ, ਉਦੋਂ ਟੈਂਟ 'ਚ ਲਾਉਂਦੇ ਸੀਗੇ ਜਦੋਂ, ਉਦੋਂ ਝੰਡਾ ਝੁੰਡੇ ਬਸ ਮੈਂ ਉਦੋਂ ਗੱਡਦਾ ਹੁੰਦਾ ਸੀਗਾ। ਉਹ ਨਹੀਂ ਮਤਲਬ ਵੀ ਝੰਡੇ ਗੱਡੇ। ਆ ਹਵਾ ਚੱਲ ਪਈ ਦੇਖ।
ਮੈਨੂੰ ਤਾਂ ਲੱਗਦਾ ਅੱਜ ਮੀਂਹ ਆਊਗਾ।
ਤਾਈਓ ਹੋਰ ਇਹੀ ਤਾਂ ਮੈਨੂੰ ਫਿਕਰ ਹੋਈ ਪਈ ਆ ਵੀ ਪੱਕੀ ਪਈ ਆਗੀ, ਝੜ ਨਾ ਜਾਵੇ ਸਾਰੀ। ਆਹ ਦੇਖ ਲਾ ਕਿਵੇਂ ਹਿਲਦੀ ਆ। ਹੈ ਹੋਰ
ਹੋਰ ਇੱਕ ਜਦ ਫਸਲਾਂ ਪੱਕ ਜਾਂਦੀਆਂ ਤਾਂ ਰੱਬ ਹਨੇਰੀਆਂ ਚਲਾ ਦਿੰਦਾ, ਮੀਂਹ ਪਾ ਦਿੰਦਾ ਹਨਾ।
ਹੋਰ ਹੁਣ ਮੈਂ ਤਾਂ ਆਪ ਕਹਿਣਾ, ਇਹ ਸੱਚੇ ਪਾਤਸ਼ਾਹ ਲੰਘ ਜੇ ਮੇਰੀ ਵੱਢੀ ਜਾਊਗੀ ਆਹ। ਤੇ ਕਪੈਨ ਵਾਲੇ ਦਾ ਫੋਨ ਮੈਂ ਫੇਰ ਲਾ ਲਾਂ ਇੱਕ ਵਾਰੀ।
ਆ ਜਿਹੜੇ ਇੱਧਰਲਾ ਪਾਸਾ, ਇਹ ਤਾਂ ਤੇਰੀ ਡਿੱਗੀ ਪਈ ਆ ਸਾਰੀ ਕਣਕ।
ਇਹ ਤਾਂ ਉਦੋਂ ਇੱਥੋਂ ਸੂਆ ਟੁੱਟ ਗਿਆ ਸੀ ਜਦੋਂ ਮੀਂਹ ਪਿਆ ਖਾਸਾ।
ਖਾਸਾ ਨੁਕਸਾਨ ਹੋਇਆ।
ਹੋਰ ਉਦੋਂ ਸੂਆ ਟੁੱਟ ਗਿਆ ਭਾਈ, ਪਾਣੀ ਆਏ ਨੂੰ ਆ ਗਿਆ ਸਾਰਾ।
ਹੂੰ।
ਇਹ ਤਾਂ ਅਸੀਂ ਤੂੰ ਐ ਲਾ ਲਾ ਵੀ ਘੰਟੇ ਦਾ ਕੰਮ ਸੀ ਦਸ ਮਿੰਟਾਂ 'ਚ ਕਰਤਾ ਮੈਂ।
ਹਾਂ, ਇਹ ਤਾਂ ਮਸ਼ੀਨ ਨਹੀਂ ਵੱਢਦੀ, ਇਹ ਤਾਂ ਜਮਾ ਵਿਛੀ ਪਈ ਆ ਨੀਚੇ। ਇਹ ਤਾਂ ਹੱਥ ਨਾਲ ਹੀ ਵੱਢਣੀ ਪਊ।
ਨਹੀਂ, ਚੱਕ ਲੂਗੀ ਮਸ਼ੀਨ, ਥੱਲੇ ਡੂੰਘਾ ਲਵਾ ਦਾਂਗੇ ਉਹ ਆਪਾਂ ਨੀਵਾਂ ਕਰਾ ਕੇ ਨਾ, ਫੇਰ ਸੱਜ ਨੀਵਾਂ ਕਰਾ ਕੇ ਲਵਾ ਦਾਂਗੇ। ਇਹ ਵੀ ਵੱਢਣੀ ਆ। ਤੇ ਹੁਣ ਚੱਲੀਏ ਫਿਰ ਆਪਾਂ ਮੈਨੂੰ ਹੈ।
ਹਾਂ, ਮੈਂ ਵੀ ਬਸ ਜਾ ਕੇ ਰੋਟੀ ਟੁੱਕ ਕਰਨਾ। ਚੱਲ ਦੇਖ ਲੈ, ਮਸ਼ੀਨ ਮਸ਼ੂਨ ਪੁੱਛ ਲੈ।
ਠੀਕ ਆ ਭਾਈ। ਹਾਂ, ਮੈਂ ਮਸ਼ੀਨ ਪੁੱਛਦਾ, ਮੈਂ ਤਾਂ ਹਲੇ ਹਰਾ ਵੱਢ ਕੇ ਲਿਆਉਣਾ ਇਧਰੋਂ, ਉਹ ਪਰਲੇ ਕਿਆਰੇ ਚੋਂ।
ਅਸੀਂ ਤਾਂ ਆਪ ਕੱਲ ਕੱਲ ਵੱਢੀ ਆ ਸਾਰੀ ਕਣਕ।
ਵੱਢਤੀ ਤੁਸੀਂ?
ਹੋਰ।
ਉਹ ਤੁਸੀਂ ਤਾਂ ਭਾਈ ਤੇਜ਼ ਵਾਲੇ ਹੋ, ਤੁਸੀਂ ਤਾਂ ਪੱਕੀ ਏ ਵੱਢ ਲਈ। ਮੈਂ ਸੁਣਿਆ ਕਹਿੰਦੇ ਉਹਦੇ ਵਾਲੀ ਏ ਵੱਢਤੀ ਤੁਸੀਂ ਤਾਂ ਗਿੱਲੀ।
ਨਾ, ਗਿੱਲੀ ਕਾਹਨੂੰ ਵੱਢੀ ਆ, ਸਾਰੀ ਤਾਂ ਸੁੱਕੀ ਪਈ ਸੀ।
ਹਾਂ, ਸੁੱਕੀ ਦੀ। ਚੱਲ ਵਧੀਆ ਕਰਿਆ ਫਿਰ, ਹੁਣ ਮੂੰਹ ਮਿੱਠਾ ਕਰਾ ਦਿਓ ਮੇਰਾ, ਮੈਂ ਆਉਂਗਾ ਘਰੇ। ਚੰਗਾ।
ਮੂੰਹ ਮਿੱਠਾ ਹੋਣ ਨੂੰ ਕੀ ਹੋਇਆ ਸਾਡੇ?
ਆਹ ਕਣਕ ਨਹੀਂ ਵੱਢੀ ਤੁਸੀਂ, ਹੋਰ ਹੁਣ ਕੀ ਮੈਂ ਬੌਲੀਏ ਕੀ ਕਹਿਣਾ ਤੈਨੂੰ, ਕਣਕ ਵਾਸਤੇ ਕਹਿਣਾ, ਹੋਰ ਦੱਸ।
ਅੱਛਾ ਅੱਛਾ, ਚੱਲ ਠੀਕ ਆ ਬਾਈ, ਕਰ ਲੈ ਮਸ਼ੀਨ ਦਾ ਪਤਾ ਪੁਤਾ, ਮੀਂਹ ਵੀ ਆਉਣ ਵਾਲਾ ਹੀ ਆ।
ਚੰਗਾ। ਹਾਂ, ਮੈਂ ਮਸ਼ੀਨ ਦਾ ਪਤਾ ਕਾਹਨੂੰ ਆਵੇ, ਹੋਰ ਹੀ ਬੋਲੀ ਜਾਂਦੀ ਆ।
ਪਰ ਉਹ ਇੱਕ ਵਾਰੀ ਤੈਨੂੰ ਮੈਂ ਫੇਰ ਕਹਿ ਜਾਨੀ ਆ, ਕਣਕ ਤੋਂ ਪਹਿਲਾਂ ਤੂੰ ਆਪ ਦਾ ਉਹ ਕਰਾ ਲਾ ਮਾੜਾ ਜਿਹਾ ਡਾਕਟਰ ਕੋਲ ਜਾ ਕੇ।
ਹਾਂ, ਉਹ ਚੱਲ ਹੋਰ ਹੀ ਮਾਰੀ ਜਾਂਦੀ ਆ ਤੂੰ ਤਾਂ ਭਾਈ ਆਪਦੀਆਂ, ਜਾ ਵਗ ਜਾ ਤੂੰ।
ਹਾਂ, ਕਿਤੇ ਮੈਂ ਹਲੇ ਘਰ ਨਾ ਪਹੁੰਚਾਂ, ਤੇਰਾ ਪਿੱਛੋਂ ਪਤਾ ਲੱਗ ਜੇ ਵੀ ਭਾਈ ਉਹ ਤਾਂ।
ਉਹ ਜਾ ਤੂੰ ਭਾਈ, ਉਹ ਬਾਜ ਮਾਰਦਾ ਮੈਂ ਮੁੰਡੇ ਨੂੰ ਬਿਠਾ ਕੇ ਲੈ ਜੂ ਤੈਨੂੰ।
ਚੱਲ ਮੈਂ ਤਾਂ ਸਲਾਹ ਦੇਣੀ ਸੀ।
ਹੈਲੋ, ਜਾ ਵਗ ਜਾ, ਆ ਲੈ ਕੇ ਜਾਈ ਗੁੱਡੀ ਨੂੰ।
ਆਹੋ, ਇਹਨੂੰ ਕਹਦੇ ਮੈਨੂੰ ਛੱਡ ਆਊਗਾ।
ਹੋਰ ਹੀ ਬੋਲੀ ਜਾਂਦੀ ਹੈ।
ਫੇਰ ਵੀ ਉਹ ਇੱਕ ਵਾਰੀ ਕਹਿ ਦਿੰਨੀ ਆ।
ਓ ਭਾਗ ਜਾ, ਭਾਗ ਜਾ ਭਾਈ।
ਡਾਕਟਰ ਨੂੰ ਦਿਖਾ ਦਖੂ ਲੈ।
ਹੈ?
ਕਿਤੇ ਹੋਰ।
ਜਾ ਬਾ ਬਾ ਕੋਈ ਨਾ, ਭਾਗ ਜਾ ਤੂੰ।
ਚੱਲ ਠੀਕ ਆ।
ਚੰਗਾ, ਹੋਰ ਹੀ ਬੋਲੀ ਜਾਂਦੀ ਆ, ਆਪਦੀਆਂ ਮਾਰੀ ਜਾਂਦੀ ਆ। ਚੱਲ ਓਏ ਵੱਢ ਇਹਨੂੰ ਪਈਆ ਜਿਹੜੀ ਹੈ।